ਅਕਾਲ ਤਖਤ ਸਾਹਿਬ ਤੇ ਬੈਠੇ ਗ੍ਰੰਥੀ ਦੇ ਮੂੰਹ ਤੇ ਪਾਣੀ ਮਾਰ ਦਿੰਦਾ।
ਹੂੰ ਹੂੰ
ਇੱਕ ਵਾਰੀ ਇੱਕ ਬੰਦਾ ਇੱਥੇ ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਥੇ ਜਿਹੜਾ ਸੰਗਤਾਂ ਚੋਂ ਕੁਝ ਲੋਕਾਂ ਨੇ ਉਹਨੂੰ ਮਾਰ ਮੁਕਾਇਆ।
ਹੂੰ ਹੂੰ
ਕੋਈ ਇੱਥੇ ਆ ਕੇ ਯੋਗਾ ਕਰ ਗਿਆ, ਕੋਈ ਆਪਣੀ ਰੀਲਾਂ ਬਣਾਈ ਜਾ ਰਿਹਾ ਹੈ ਨਾ। ਉਹਨਾਂ ਸਾਰਿਆਂ ਨੂੰ ਇਹ ਇੱਕ ਜਿਵੇਂ ਹੁੰਦਾ ਨਾ ਕਿ ਇੱਕ ਆਲੇ ਦੁਆਲੇ ਇੱਕ ਤੰਤਰ ਜਿਹਾ ਵਿਛਿਆ, ਜਿਹੜਾ ਦਰਬਾਰ ਸਾਹਿਬ ਨੂੰ ਬਦਨਾਮ ਕਰਨ ਲਈ, ਦਰਬਾਰ ਸਾਹਿਬ ਨੂੰ ਜਿਹੜਾ ਇੱਥੇ ਕਰਨ ਲਈ ਉਹ ਕੁਝ ਨਾ ਕੁਝ ਕਰਦਾ ਰਹਿੰਦਾ। ਇਹ ਸਾਰਾ ਕੁਝ ਮੈਂ ਤਾਂ ਉਸੇ ਲੜੀ ਚੋਂ ਹੀ ਵੇਖਦਾ। ਮੈਨੂੰ ਹੁਣ ਜਿਹੜਾ ਵੱਡਾ ਖਦਸ਼ਾ ਤੇ ਵੱਡਾ ਡਰ ਹੈ, ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਉਹਦੀ ਸ਼ਕਲ ਨਹੀਂ ਵਿਖਾਈ, ਕਿ ਜਦੋਂ ਦਰਬਾਰ ਸਾਹਿਬ ਦੇ ਅੰਦਰ ਉਹ ਬੰਦੇ ਨੇ ਅੰਦਰ ਜਿਹੜਾ ਪਿੱਤਲ ਦੇ ਜੰਗਲੇ ਲੱਗੇ ਟੱਪੇ, ਤੇ ਉਹਦੇ ਬਾਰੇ ਬਾਅਦ ਚ ਇਹ ਦੱਸਿਆ ਗਿਆ ਜੀ ਕਿ ਉਹ ਤਾਂ ਪਾਗਲ ਆ।
ਪਰ ਉਹਦੀ ਸ਼ਨਾਖਤ ਵੀ ਨਹੀਂ ਹੋ ਸਕੀ, ਐਡਵੋਕੇਟ ਸਾਹਿਬ। ਅਜੇ ਤੱਕ ਉਹਦਾ ਇਹ ਨਹੀਂ ਪਤਾ ਲੱਗਾ ਕਿ ਉਹ ਬੰਦਾ ਕੌਣ ਸੀ, ਉਹਦੀ ਜੇਬ ਚੋਂ ਕੁਛ ਨਹੀਂ ਨਿਕਲਦਾ। ਅੱਜ ਕੱਲ੍ਹ ਦੌਰ ਆ ਨਾ ਜਿਸ ਹਿਸਾਬ ਦਾ, ਹਰ ਜੇਬ ਦੇ ਵਿੱਚ ਮੋਬਾਈਲ ਆ।
ਤੇ ਨਹੀਂ, ਮੈਂ ਦੱਸਦਾ ਨਾ, ਉਸ ਤੋਂ ਬਾਅਦ ਜਿਹੜਾ ਦੂਜਾ ਅਕਾਲ ਤਖਤ ਸਾਹਿਬ ਤੇ ਘਟਨਾ ਵਾਪਰਦੀ ਹੈ, ਉਹਦੇ ਬਾਰੇ ਵੀ ਇਹੀ ਕਰ ਦਿੱਤਾ ਜੀ ਕਿ ਉਹ ਤਾਂ ਮੈਂਟਲੀ ਜਿਹੜਾ ਅਪਸੈਟ ਹੈ।
ਹੂੰ ਹੂੰ ਹੂੰ
ਹੁਣ ਸਾਰੇ ਮੈਂਟਲੀ ਅਪਸੈਟ ਜਿਹੜੇ ਨੇ, ਉਹ ਦਰਬਾਰ ਸਾਹਿਬ ਵੱਲ ਕਿਉਂ ਮੂੰਹ ਕਰ ਲਿਆ ਉਹਨਾਂ ਨੇ ਜੀ? ਉਹ ਕਿਸੇ ਹੋਰ ਪਾਸੇ ਕਿਉਂ ਨਹੀਂ ਜਾਂਦੇ? ਉਹ ਰਾਹ ਜਾਂਦੇ ਬੰਦਿਆਂ ਦੇ ਮੂੰਹ ਤੇ ਥੱਪੜ ਕਿਉਂ ਨਹੀਂ ਮਾਰ ਦਿੰਦੇ?